ਅ ਮਾਈਕ ਵਾਲੇ ਨੂੰ ਕਹਾ ਕਿ ਬਾਈ ਸੁਖਬੀਰ ਸਿੰਘ ਨੂੰ ਫੜਾਇਆ ਜਾਏ ਕਾਰਡਲੈਸ ਮਾਈਕ ਸੁਖਬੀਰ ਸਿੰਘ ਨੂੰ ਫੜਾਇਆ ਜਾਏ ਔਰ ਗੁਰੂ ਦੇ ਹਜ਼ੂਰੀ ਵਿੱਚ ਜੋ ਵੀ ਬੋਲਣਾ ਹੈ ਉਹ ਸੱਚ ਬੋਲਣਾ ਹੈ ਜੋ ਸਿਹਤੇ ਖੜੇ ਖੜੇ ਕਿ ਤੁਹਾਡੇ ਲੱਤ ਵਿੱਚ ਫੈਕਚਰ ਹੈ ਜੇ ਝੋਕ ਕੇ ਮੱਥਾ ਟੇਕsac ਦੇ ਉੱਤੇ ਵਧੀਆ ਗੱਲ ਹੈ ਜੇ ਚੋਕੇ ਮੱਥਾ ਨਹੀਂ ਟੇਕ ਸਕਦੇ ਤਾਂ ਐਵੇਂ ਹੀ ਸਤਿਗੁਰੂ ਨੂੰ ਨਮਸਕਾਰ ਕਰੋ ਔਰ ਇਹ ਵਚਨ ਕਰੋ ਕਿ ਜੋ ਵੀ ਤੁਹਾਨੂੰ ਗੁਰੂ ਦੀ ਹਜ਼ੂਰੀ ਵਿੱਚ ਪੁੱਛਿਆ ਜਾਏ ਸਵਾਲ ਕੀਤਾ ਜਾਏ ਬੋਧਾ ਤੁਹੀ ਸਹੀ ਸਹੀ ਉੱਤਰ ਦਿਓਗੇ ਕਿਉਂਕਿ ਇਹ ਬਖਸ਼ਿੰਦ ਪਿਤਾ ਦਾ ਬਖਸ਼ਿੰਦਦਾਰ ਹੈ ਕਾਰ ਉਪਦੇਾਇ ਦੇ ਸੱਚ ਰਖੇ ਬਹੁ ਭਾਤੇ ਬਹੁ ਪਿਤਾ ਘਰ ਲਾਗ ਹੈ ਹੋ ਸਕਦਾ ਹੈ ਕਿ ਜੇਕਰ ਆਪਾਂ ਆਪਣੇ ਗੁਰਾਂ ਗੁਰੂ ਦੀ ਹਜ਼ੂਰੀ ਵਿੱਚ ਕਬੂਲ ਕਰ ਲਈਏ ਤੇ ਸ਼ੈਰ ਉਸ ਮਰਤ ਗੁਰੂ ਸਾਡੇ ਤੇ ਬਖਸ਼ਿਸ਼ ਕਰਕੇ ਸਾਡੇ ਕੀਤੇ ਹੋਏ ਗੁਨਾਹਾਂ ਨੂੰ ਬਖਸ਼ ਕੇ ਤਾਂ ਸਾਹਮਣੇ ਪ੍ਰੇਤ ਦੁਬਾਰਾ ਅਰਚਨਾ ਦੇ ਨਾਲ ਜੋੜ ਲੈ। ਸੁਖਵੀਰ ਸਿੰਘ ਤੁਹਾਡੇ ਤੇ ਪਹਿਲਾ ਸਵਾਲ ਇਹ ਪੁੱਛਦਾ ਜਾਂਦਾ ਹੈ ਕਿ ਤੁਸੀਂ ਅਕਾਲੀ ਸਰਕਾਰ ਤੇ ਰਹਿੰਦੇ ਆਂ ਪੰਥਕ ਮੁੱਦਿਆਂ ਜਿਹਨਾਂ ਕਾਰਨ ਹਜ਼ਾਰਾਂ ਸ਼ਹੀਦੀਆਂ ਹੋ ਜਾਂ ਉਹਨਾਂ ਨੂੰ ਵਿਸਾਰਨ ਦਾ ਤੁਸੀਂ ਇਹ ਗੁਨਾਹ ਕੀਤਾ ਕਿ ਨਹੀਂ ਕੀਤਾ? ਹਾਂ ਜਾਂ ਨਾਂਹ ਜਵਾਬ ਦਿ ਰਹੇ। ਹਾਂ ਜੀ। ਇਸ ਤਰ੍ਹਾਂ ਦੂਜਾ ਸਵਾਲ ਤੁਹਾਡੇ ਤੇ ਹੈ ਬਹੁਤ ੁੱਲਾ ਹੋਇਆ ਸਰਕਾਰ ਦੇ ਦੌਰਾਨ ਸਾਡੀ ਪਾਰਟੀ ਵਿੱਚ ਜੋ ਪੁੱਛਿਆ ਜਾਏ ਜੋ ਪੁੱਛਿਆ ਜਾਏ ਉਹਦਾ ਹਾਂ ਜਾਂ ਨਾ ਵਿੱਚ ਜਵਾਬ ਦੇ ਜਾਓ ਸਵਾਲ ਮੈਂ ਪੜ ਰਿਹਾ ਹਾਂ ਸੰਕਟ ਦੇ ਸਮਝ ਵਿੱਚ ਆ ਰਿਹਾ ਤੁਸੀਂ ਹਾਂ ਜਾਂ ਨਾ ਦਾ ਜਵਾਬ ਦੇ ਜਾਓ ਦੂਜਾ ਸਵਾਲ ਤੁਹਾਡੇ ਤੇ ਇਹ ਹੈ ਕਿ ਬੇਗੁਨਾਹ ਸਿੱਖਾਂ ਦਾ ਕੋਹ ਕੋਹ ਕੇ ਗਤਨ ਕਰਨ ਵਾਲੇ ਜਾਣਵ ਅਫਸਰਾਂ ਨੂੰ ਤਰੱਕੀਆਂ ਦੇਣੀਆਂ ਉਹਨਾਂ ਦੇ ਪਰਿਵਾਰਾਂ ਨੂੰ ਟਿੱਕਾ ਲੈਣੀਆਂ ਤੁਸੀਂ ਇਹ ਗੁਨਾਹ ਕੀਤਾ ਕਿ ਨਹੀਂ ਹਾਂਜੀ ਇਹ ਜੋ ਸਵਾਲ ਹੈ ਸਿੱਖੇ ਤੇ ਸਿੱਖਾਂ ਦਾ ਦੁਸ਼ਮਣ ਸਭ ਦਾ ਸਾਥ ਜਿਸ ਵਿਰੋਧ ਜੋ ਦਾਰਸ਼ਿਕੀਏ ਸੀ ਉਹਨੂੰ ਵਾਪਸ ਕਰਾਉਣ ਦਾ ਗੁਨਾਹ ਕੀਤਾ ਕਿ ਨਹੀਂ ਸਾਡੇ ਦੌਰਾਨ ਇਹ ਲਾਹ ਹੋਈਆਂ ਤੁਸੀਂ ਇਹ ਗੁਨਾਹ ਕੀਤਾ ਹੈ ਕਿ ਨਹੀਂ ਕੀਤਾ ਉਹਦਾ ਜਵਾਬ ہاں ਜਾਂ ਨਾਂ ਵਿੱਚ ਦੇ ਦਿਓ ਹਾਂਜੀ ਚੌਥਾ ਸਵਾਲ ਤੁਹਾਡੇ ਤੇ ਹੈ ਕਿ ਸੌਦਾ ਸਾਧ ਨੂੰ ਬਵਾਫੀ ਦਿਵਾਉਣੇ ਉਹ ਵੀ ਪਹਿਲਾਂ ਕਿਸੇ ਦੇ ਮੰਗਰ ਤੋਂ ਜਿਵੇਂ ਤੁਸੀਂ ਜੱਥੇਦਾਰਾਂ ਨੂੰ ਆਪਣੇ ਰਹਿਸ਼ਤੇ ਚੰਡੀਗੜ੍ਹ ਬੁਲਾਇਆ ਜੋ ਸਟੇਟਮੈਂਟਾਂ ਵੀ ਦੇ ਔਰ ਸੰਗਤ ਦੇ ਵਿੱਚ ਚਰਚਾ ਵੀ ਹੈ ਔਰ ਉੱਥੇ ਉਹਨਾਂ ਨੂੰ ਕੋਈ ਚਿੱਠੇ ਦੇਣੇ ਕਿ ਸਰਸੇ ਵਾਲੇ ਸਾਧ ਨੂੰ ਮਾਫ ਕਰ ਦਿਓ ਉਹ ਤੁਸੀਂ ਗੁਨਾਹ ਕੀਤਾ ਹੈ ਕਿ ਨਹੀਂ ਕੀਤਾ ਸਹ ਹਾਂ ਜਾਂ ਨਾ ਸਰਕਾਰਾਂ ਦੇ ਦਰਮਿਆਨ ਬਹੁਤ ਉਲਝ ਹੋਈ ਹੈ ਮੈਂ ਐਸਐਲ ਕੇ ਬਖਸ਼ੀ ਤੁਸੀਂ ਸਭ ਦਾ ਸਾਹ ਨੂੰ ਆਖਣੇ ਧਾਰਕ ਜੇਤਦਾਰਾਂ ਨੂੰ ਬੁਲਾ ਕੇ ਮਵਾਕਦੇ ਬਾਰੇ ਕੀ ਹੈ ਜਾਂ ਨਹੀਂ ਜਾਂਦੀ ਇਹ ਸਰਕਾਰਾਂ ਨੇ ਬੜੀ ਹਾਂ ਜਾਂ ਨਾ ਦਾ ਜਵਾਬ ਦਿਓ ਤੁਸੀਂ ਆਪਣੇ ਰਿਟੈਚ ਤੇ ਤਤ ਸਾਹਿਬ ਦੇ ਜਥੇਦਾਰਾਂ ਨੂੰ ਬੁਲਾ ਕੇ ਸੌਦਾ ਸਾਜੂ ਦੇਣਾ ਮੰਗੇ ਮੁਆਫੀ ਦੇਣ ਬਾਰੇ ਕਿਹਾ ਜਾਂ ਨਹੀਂ ਕਿਹਾ ਕਿ ਹਾਂ ਜਾਂ ਨਾ ਕਿਹਾ ਕਿਸੇ ਤਰ੍ਹਾਂ ਦਾ ਫੜਦਾ ਤੁਸੀਂ ਗੁਰੂ ਦੀ ਹਜ਼ੂਰੀ ਵਿੱਚ ਨਾ ਰੱਖੋ ਭਾਰ ਮੁਕਤ ਹੋ ਜਾਓਗੇ ਮਨ ਕਰਕੇ ਵੀ ਭਾਰ ਮੁਕਤ ਹੋ ਜਾਓਗੇ ਸੰਗਤ ਦੇ ਵਿੱਚ ਵੀ ਪਰ ਗੁਰੂ ਦੇ ਪਰਬੰਥ ਵਿੱਚ ਬਖਸ਼ ਜਾਓਗੇ ਹਾਂਜੀ ਤੁਹਾਡੀ ਸਰਕਾਰ ਵੇਲੇ ਗੁਰੂ ਬਖਸ਼ ਸਿੰਘ ਜੀ ਮਹਾਰਾਜ ਦੇ ਸਰੂਪ ਜਿਹੜੇ ਸਨ ਉਹ ਚੋਰੀ ਹੋਏ। ਕੰਤਾ ਦੇ ਉੱਤੇ ਪੋਸਟਰ ਲਾਇਆ ਗਿਆ। ਵੰਗਾਰਿਆ ਗਿਆ ਸਖਾ ਨੂੰ। ਗੰਦੀਆਂ ਗਾਰਾਂ ਉਹਦਾ ਪੋਸਟਰ ਉੱਤੇ ਲਿਖਿਆ ਗਿਆ। ਤੁਸੀਂ ਉਹਦਾ ਚੋਰੀ ਕਰਨ ਵਾਲਿਆਂ ਨੂੰ ਲੱਭਣ ਵਿੱਚ ਨਾ ਕੰਮ ਰਹਿ ਜਾਂ ਤੁਸੀਂ ਲੱਭਿਆ ਨਹੀਂ। ਉਸ ਤੋਂ ਬਾਅਦ ਗੁਰੂ ਸਾਹਿਬ ਦੇ ਪਾਵਨ ਸਰੂਪਾ ਦੇ ਅੰਗ ਕਾੜ ਕੇ ਤੇ ਗਲੀਆਂ ਦੇ ਵਿੱਚ ਖਿਲਾਰੇ ਗਏ। ਔਰ ਤੁਸੀਂ ਉਹਦਾ ਗੁਸ਼ਟਾਂ ਦੇ ਕੁਸ਼ਤ ਪਨਾਏ ਕੀਤੇ ਕੋਟਾ ਪਰ ਔਰ ਉਸ ਤੋਂ ਬਾਅਦ ਜਿਹੜਾ ਮੋਰਚਾ ਨਿਕਲ ਬਹਿਲ ਕਾ ਜਾਂ ਕੋਟਪੁਰਾ ਜਾ ਕੇ ਸੰਗਤ ਆਪ ਮਹੌਲੇ ਇਕੱਠੀਆਂ ਹੋ ਕੇ ਬੈਠੀਆਂ ਉਥੇ ਦੋ ਸਿੱਖ ਤੁਸੀਂ ਗੋਲੀਆਂ ਮਾਰ ਕੇ ਹੁੰਦੇ ਇਹ ਤੁਹਾਡੀ ਸਰਕਾਰ ਜਿਹੜੇ ਹੋਇਆ ਇਹ ਗੁਰਾਤੂ ਸੰਬੰਧ ਹੋ ਕੇ ਨਹੀਂ ਹੋਇਆ ਜਿੱਦਾਂ ਜਿਹੜੇ ਤੁਸੀਂ ਸ਼ਰੋਬਲੇ ਕਮੇਟੀ ਲੋਕ ਕਹਿ ਕੇ ਸੰਸਦ ਸਾਹਿਬ ਦੇ ਮੁਆਫੀ ਵਾਰਗੇਰਾ ਫੈਸਲਾ ਸੀ ਉਹਨੂੰ ਸਹੀ ਤਹਿਰਾਉਣ ਵਾਸਤੇ ਜਿਹੜੇ ਇਸ਼ਤਿਹਾਰ ਦਿੱਤੇ ਗਏ ਗੁਰੂ ਕੇ ਗੁਰਕਦੇ ਪੈਸੇ ਦੀ ਦੁਰਵਰਤੋਂ ਕੀਤੀ ਗਈ ਇਹ ਤੁਸੀਂ ਗੁਨਾਹ ਕੀਤਾ ਹੈ ਕਿ ਨਹੀਂ ਕੀਤਾ ਜਿਹੜੇ ਸ਼੍ਰੋਮਣੀ ਕਮੇਟੀ ਕੋਲੋਂ ਗੁਰਕਦੇ ਪੈਸਿਆਂ ਦੀ ਦੁਰਵਰਤੋਂ ਕਰਵਾਈ ਗਈ ਔਰ ਆਪਣੀ ਵਿਵਾਈ ਹੋਈ ਮੁਆਫੀ ਨੂੰ ਸਹੀ ਤਹਿਰਾਉਣ ਵਾਸਤੇ ਅਤਵਾਰਾਂ ਵਿੱਚ ਇਸ਼ਤਿਹਾਰ ਦਿੱਤੇ ਗਏ ਹੋ ਤੁਸੀਂ